ਮੇਰੇ ਲੋਕ ਲਾਉਣ ਦੀ ਸਲਾਹ ਸੀ ਮੇਰੀ।
ਅੱਛਾ ਜੀ।
ਹਾਂਜੀ, ਫਿਰ ਮੈਂ ਗੋਰਾ ਟਾਇਲਾਂ ਵਾਲਿਆਂ ਕੋਲੇ ਗਿਆ।
ਠੀਕ ਹੈ ਜੀ।
ਠੀਕ ਹੈ ਜੀ, ਉਹਨਾਂ ਨੇ ਜਿੰਨਾ ਕੁ ਮੈਂ ਬਜਟ ਲਾਉਣਾ ਸੀਗਾ, ਰੁਪਏ ਜਿੰਨੇ ਲਾਉਣੇ ਸੀ, ਠੀਕ ਹੈ, ਉੱਥੇ ਜਦੋਂ ਬਣਾਇਆ ਉਹਨਾਂ ਨੇ, ਉਹਨੇ 'ਚ ਮੇਰਾ ਸਾਰਤਾ ਇਹ ਬਜਟ 'ਚ।
ਠੀਕ ਹੈ ਜੀ। ਬਜਟ ਦੀ ਗੱਲ ਕਰੀਏ ਬਾਈ, ਜਿਵੇਂ ਆਪਣੇ ਭਰਾ ਜਾਣਨਾ ਚਾਹੁੰਦੇ ਨੇ, ਇੱਕ ਮੋਟਾ ਜਿਹਾ ਆਈਡੀਆ ਦੱਸ ਦਿਓ ਸਾਨੂੰ, ਉਹਨਾਂ ਨੂੰ ਇੱਕ ਆਈਡੀਆ ਜਿਹਾ ਆ ਜਾਂਦਾ ਕਿੰਨਾ ਕੁ ਬਾਈ ਲੱਗ ਗਿਆ ਹੋਣਾ ਹੁਣ ਤੱਕ?
ਹੁਣ ਤੱਕ 17 ਕੁ ਲੱਖ ਰੁਪਏ ਲੱਗ ਗਿਆ।
ਦੋਸਤੋ, ਹਰ ਇੱਕ ਭਰਾ ਚਾਹੁੰਦਾ ਕਿ ਮੇਰਾ ਘਰ ਸੋਹਣਾ ਹੋਵੇ, ਘੱਟ ਬਜਟ 'ਚ ਬਣਿਆ ਹੋਵੇ ਤੇ ਹਰ ਇੱਕ ਉਹ ਸਹੂਲਤ ਵਾਲਾ ਹੋਵੇ, ਤੇ ਉਦਾਂ ਹੀ ਬਾਈ ਹੋਰਾਂ ਨੇ ਘਰ ਤਿਆਰ ਕਰਾਇਆ। ਪਿੱਛੇ ਤੁਸੀਂ ਦੇਖ ਰਹੇ ਹੋ, ਸਿਰਫ 1400 ਸਕੁਅਰ ਫੁੱਟ ਏਰੀਆ ਜੀ। ਬਾਈ ਨਾਲ ਆਪਾਂ ਗੱਲਬਾਤ ਕਰਾਂਗੇ, ਕਿਹੜਾ ਪਿੰਡ ਹੈ ਭਰਾ ਹੋਰਾਂ ਦਾ, ਕੀ ਨਾਮ ਹੈ ਬਾਈ ਹੋਰਾਂ ਦਾ, ਜਾਣਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਮ ਤੇ ਆਪਾਂ ਕਿਹੜੇ ਪਿੰਡ ਖੜੇ ਹਾਂ ਜੀ?
ਵੀਰੇ ਆਪਣਾ ਪਿੰਡ ਮੂਲਾ ਸਿੰਘ ਵਾਲਾ, ਨਾਮ ਮੇਰਾ ਬੂਟਾ ਸਿੰਘ।
ਜੀ ਬਾਈ। ਬੂਟਾ ਸਿੰਘ।
ਹਾਂਜੀ।
ਬਾਈ ਇਹ ਤੁਸੀਂ ਜਿਹੜਾ ਘਰ ਤਿਆਰ ਕਰਵਾਇਆ ਜਿਵੇਂ ਖੇਤਾਂ ਦੇ ਵਿੱਚ ਹੈ ਨਾ, ਤੇ ਇਹਨੂੰ ਬਾਈ ਸਾਨੂੰ ਨਾ ਟੋਟਲ ਏਰੀਆ ਦਾ ਆਪਾਂ ਨਾਲ ਚੱਲ ਕੇ ਦਿਖਾਵਾਂਗੇ।
ਹਾਂਜੀ ਹਾਂਜੀ। ਠੀਕ ਹੈ ਵੀਰੇ।
ਚੌੜਾਈ ਇਹਦੀ ਕਿੰਨੀ ਹੈ ਬਾਈ ਜੀ?
ਚੌੜਾਈ ਇਹਦੀ ਹੈਗੀ ਵੀਰੇ 35 ਕੁ ਫੁੱਟ, ਲੰਬਾਈ ਹੈਗੀ 40 ਫੁੱਟ।
ਤੇ ਲੰਬਾਈ ਬਾਈ ਇਹਦੀ? ਠੀਕ ਹੈ ਜੀ।
ਹਾਂਜੀ।
ਤੇ ਬਾਈ ਪੋਰਚ ਵਿੱਚੋਂ ਆਪਾਂ ਐਂਟਰ ਹੋਵਾਂਗੇ, ਟੋਟਲ ਏਰੀਆ ਕਿੰਨਾ ਬਣ ਗਿਆ ਬਾਈ ਇਹ?
ਟੋਟਲ ਏਰੀਆ ਵੀਰੇ 1400 ਸਕੁਅਰ ਫੁੱਟ ਬਣਦਾ।
1400।
ਹਾਂਜੀ।
ਤੇ ਬਾਈ ਤੁਸੀਂ ਜਿਹੜਾ ਇਹ ਆਪਾਂ ਸੋਚਦੇ ਹੁੰਦੇ ਹਾਂ ਵੀ ਇੱਕ ਵਾਰੀ ਆਪਾਂ ਘਰ ਬਣਾਉਣਾ, ਇੱਕ ਛੋਟੇ ਪਰਿਵਾਰ ਵਾਸਤੇ ਬਣਾਇਆ ਬਾਈ, ਤੁਸੀਂ ਇਕੱਲੇ ਜਾਣੇ ਵਾਸਤੇ ਬਣਾਇਆ ਤੇ ਨਾਲ ਫੈਮਿਲੀ ਛੋਟੀ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਇਕੱਲੇ ਵਾਸਤੇ। ਹਾਂਜੀ।
ਬਾਈ ਨੇ ਸੋਚਿਆ ਵੀ ਯਾਰ ਆਪਾਂ, ਬਾਈ ਤੁਸੀਂ ਪਹਿਲਾਂ ਦਿਮਾਗ ਦੇ ਵਿੱਚ ਇਹੀ ਸੀਗਾ ਵੀ 13-1400 ਬਣਾਉਣਾ
ਹਾਂ ਜੀ, ਆਪਾਂ ਜਿੰਨੇ ਕੁ ਬਜਟ ਦੇ ਹਿਸਾਬ ਨਾਲ ਵੀਰੇ, ਵੀ ਨਾਲ ਤਾਂ ਆਪਣੀ ਜਗ੍ਹਾ ਸੋਹਣੀ ਬਣ ਜੇ, ਠੀਕ ਹੈ, ਤੇ ਘੱਟ ਬਜਟ 'ਚ।
ਵੀ ਇੰਨਾ ਕੁ ਪੈਸਾ ਲਾਉਣਾ ਹੈ। ਠੀਕ ਹੈ ਜੀ। ਤੇ ਨਾਲੇ ਸਹੂਲਤ ਇੱਕ ਹਰ ਇੱਕ ਹੋਵੇ ਤੇ ਨਾਲੇ ਬਜਟ ਚ ਆ ਜਾਏ।
ਹਾਂਜੀ ਹਾਂਜੀ, ਉਹ ਨਾਲੇ ਬਜਟ।
ਕਹਿਣਾ ਮਤਲਬ ਬਾਈ ਬਾਅਦ ਦੇ ਵਿੱਚ ਬੰਦਾ ਤੰਗ ਹੁੰਦਾ ਨਾ, ਉਹਦਾ ਕੋਈ ਫਾਇਦਾ ਨਹੀਂ ਹੈ ਨਾ।
ਹਾਂਜੀ ਹਾਂਜੀ।
ਤੇ ਤੁਸੀਂ ਜਿਵੇਂ ਹੁਣ ਇਹ ਤੁਹਾਡੇ ਪਰਿਵਾਰ ਨੂੰ ਥੱਲੇ ਥੱਲੇ ਵਾਲੇ ਹੈਗੇ, ਸਿੰਗਲ ਪੋਰਸ਼ਨ ਹੈ, ਬਰਤਨ ਦੇ ਵਿੱਚ ਵਾਧੂ ਰਹੂਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬਾਈ ਕਿੰਨਾ ਕੁ ਕੰਮ ਹੋ ਗਿਆ ਹੁਣ ਤੱਕ?
ਇਹਦਾ ਵੀਰੇ ਪਲਾਸਟਰ ਹੋ ਗਿਆ, ਠੀਕ ਹੈ, ਪਲਾਸਟਰ ਹੋ ਗਿਆ, ਟਾਇਲ ਲੱਗ ਗਈ ਸਾਰੀ।
ਠੀਕ ਆ, ਉਹ ਤਾਂ ਰਹਿ ਗਈ ਥੋੜ੍ਹੇ ਜਿਹਾ ਨਾ।
ਹਾਂਜੀ, ਉਹ ਕੋਈ ਰਹਿ ਗਈ।
ਤੇ ਇਹਦੀ ਬਾਈ ਆਪਾਂ ਸਾਰੀ ਗੱਲਬਾਤ ਨਾਲ ਦੀ ਨਾਲ ਕਰਾਂਗੇ, ਡਿਜ਼ਾਈਨ ਬਾਰੇ ਵੀ ਜਾਣਦੇ ਆ ਬਾਈ ਉਹਨਾਂ ਤੋਂ, ਤੇ ਕੀ ਇਹਦੇ ਮਟੀਰੀਅਲ ਯੂਜ਼ ਕੀਤਾ ਉਹਦੀ ਵੀ ਗੱਲ ਕਰਾਂਗੇ। ਪੋਰਚ ਵਿੱਚ ਆਪਾਂ ਐਂਟਰ ਹੋਇਆ ਨਾ ਬਾਈ।
ਹਾਂਜੀ।
ਤੇ ਇੱਧਰ ਬਾਈ ਡਰਾਇੰਗ ਰੂਮ ਆ ਗਿਆ, ਇਹ ਕਿੰਨੇ ਬਾਈ ਕਿੰਨੇ ਦਾ ਹੋਊਗਾ ਬਾਈ?
ਇਹ ਡਰਾਈਵਰ ਬਣ ਗਈ। ਇਹ ਹੋਊਗਾ 10-11 ਦਾ ਹੋਊਗਾ।
ਅੱਛਾ, 10 ਬਾਈ 11 ਦਾ ਹੋਊਗਾ, ਠੀਕ ਹੈ ਬਾਈ। ਤੇ ਇੱਧਰ ਬਾਈ ਕਮਰੇ ਹੈਗੇ, ਇੱਕ ਬੈਡਰੂਮ ਆ ਗਿਆ ਨਾ, ਇਹ 12 ਬਾਈ 12 ਦਾ ਹੋਊਗਾ।
ਹਾਂਜੀ। 12 ਬਾਰਾਂ।
ਤੇ ਇੱਕ ਬੈਡਰੂਮ ਆ ਗਿਆ ਬਾਈ ਨਾ, ਬਹੁਤ ਸੋਹਣਾ ਡਿਜ਼ਾਈਨ ਹੈ ਇੱਕ ਛੋਟੇ ਪਰਿਵਾਰ ਵਾਸਤੇ।
ਹਾਂਜੀ ਹਾਂਜੀ।
ਆਪਾਂ ਦੋਸਤੋ ਘੱਟ ਏਰੀਏ ਦੀਆਂ ਵੱਧ ਏਰੀਏ ਦੀਆਂ ਕੋਠੀਆਂ ਦਿਖਾਉਂਦੇ ਰਹਿੰਦੇ ਆ। ਇੱਕ ਇਹ ਆਪਾਂ ਘਰ ਲੈ ਕੇ ਆਏ, ਬਹੁਤ ਦੋਸਤਾਂ ਦੀ ਡਿਮਾਂਡ ਹੁੰਦੀ ਹੈ ਬਾਈ ਵੀ ਸਾਨੂੰ ਘੱਟ ਬਜਟ ਦਾ ਤੇ ਛੋਟੇ ਏਰੀਏ 'ਚ ਬਣਿਆ ਹੋਇਆ ਘਰ ਦਿਖਾਓ, ਕਿਉਂਕਿ ਹਰ ਇੱਕ ਬੰਦਾ ਚਾਹੁੰਦਾ ਵੀ ਮੇਰਾ ਘਰ ਸੋਹਣਾ ਹੋਵੇ ਤੇ ਹੋਵੇ ਚਾਹੇ ਛੋਟਾ ਜਿਹਾ, ਘੱਟ ਖਰਚੇ ਜਾਵੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ, ਮੈਂ ਘੱਟ ਖਰਚੇ ਚ ਹੋ ਜਾਵੇ।
ਇੱਧਰ ਬਾਈ ਏਰੀਆ ਉਹਦੇ ਵਾਲਾ ਰੱਖਤਾ ਵਾਸ਼ ਬੇਸਿਨ, ਠੀਕ ਹੈ।
ਹਾਂ ਵੀਰੇ, ਇੱਥੇ ਆਪਣਾ ਵਾਸ਼ ਬੇਸਿਨ। ਹਾਂਜੀ।
ਇੱਧਰ ਆ ਗਿਆ ਬਾਈ ਬੈਡਰੂਮ ਤੋਂ ਬਾਅਦ ਦੂਜੇ ਤੋਂ ਬਾਈ ਉਹਨਾਂ ਨੇ ਬੈਡਰੂਮ ਨਾਲ ਅਟੈਚ ਨਹੀਂ ਕੀਤਾ ਕੋਈ ਵਾਸ਼ਰੂਮ ਨਾਲ, ਇਹ ਲੌਬੀ ਨਾਲ ਜ਼ਰੂਰ ਅਟੈਚ ਕਰਤਾ।
ਇੱਥੇ ਵਾਸ਼ਰੂਮ ਆ। ਨਾ ਨਾ।
ਪਿੱਛੇ ਐਂਟਰੀ ਦਿੱਤੀ ਬਾਈ, ਇਹ ਆਪਾਂ ਦਿਖਾ ਦਈਏ ਬਾਈ।
ਹਾਂ, ਪਿੱਛੇ ਜਾ।
ਇੱਧਰ ਬਾਈ ਕੀ ਕਰਨਾ ਗਾ?
ਇੱਧਰ ਵੀਰੇ ਜਿਵੇਂ ਇੱਧਰ ਮਤਲਬ ਜਿਵੇਂ ਚੁੱਲ੍ਹਾ ਚੱਲਾ ਵਰਤਣਾ, ਠੀਕ ਹੈ, ਚੁੱਲ੍ਹਾ ਚੱਲਾ।
ਅੱਛਾ, ਚੁੱਲ੍ਹਾ ਚੌਕਾ ਜਿਵੇਂ ਆਪਾਂ ਬਾਹਰ ਕੱਢ ਦਈਏ, ਵਾਸ਼ਿੰਗ ਏਰੀਆ ਰੱਖ ਲਿਆ,
ਹਾਂ, ਬਾਕੀ ਇੱਥੇ ਹਾਂਜੀ ਵੀਰੇ, ਉਰੇ ਕੱਪੜਾ ਲੀੜਾ ਧੋਣ ਵਾਸਤੇ।
ਜਿਵੇਂ ਬਾਈ ਧੁੱਪ ਧੱਪ ਸੇਕਣ ਵਾਸਤੇ ਸਹੀ ਹੈ ਨਾ।
ਹਾਂ, ਬਾਕੀ ਧੁੱਪ ਧੱਪਣ ਸੇਕਣ ਵਾਸਤੇ ਵੀ ਵਧੀਆ ਬਈ ਵੀਰੇ ਪਿੱਛੇ ਜਗ੍ਹਾ।
ਹਾਂ, ਆ ਜਾਓ ਬਾਈ, ਇੱਧਰੋਂ ਦਿਖਾ ਦਈਏ। ਤੇ ਬਾਈ ਜੇ ਆਪਾਂ ਗੱਲ ਕਰੀਏ, ਜਿਵੇਂ ਹੁਣ ਤੁਸੀਂ ਇਹ ਟਾਇਲ ਵਗੈਰਾ ਲਾਈ ਹੋਈ ਹੈ, ਪਿੱਛੇ ਵੀ ਤੁਸੀਂ ਆਹ ਟਾਇਲ ਲਾਈ, ਫਲੋਰ ਟਾਇਲ, ਅੰਦਰ ਬਾਈ ਕਿੰਨੇ ਬਾਈ ਕਿੰਨੇ ਦਾ?
ਹਾਂਜੀ। ਦੋ ਵਿਚਾਰ।
2 ਬਾਈ 4 ਦੀ ਟਾਇਲ।
ਹਾਂਜੀ ਹਾਂਜੀ।
ਤੇ ਬਾਹਰਲੇ ਵਿਹੜੇ ਦੇ ਵਿੱਚ ਬਾਈ ਇੱਧਰ ਚ ਲੱਗ ਗਈ, ਇੱਧਰ ਚ ਮੰਨ ਕੇ ਚਲੋ ਮਿੱਟੀ ਹੈ, ਉਹਦੇ ਉੱਥੇ ਵੀ ਇਹੀ ਲਾਉਣਾ।
ਅੱਧੇ ਚ। ਹਾਂ ਜੀ, ਇਹੀ ਲਾਵਾਂਗੇ ਸਾਰੇ।
ਤੇ ਕਹਿੰਦਾ ਮਤਲਬ ਬਾਈ ਤੁਸੀਂ ਫਲੋਰ ਟਾਇਲ ਜਿਵੇਂ ਹੁਣ ਲੋਕ ਟਾਇਲ ਲਾ ਦਿੰਦੇ ਆ ਬਾਈ, ਉਹ ਨਹੀਂ ਸੋਚਿਆ ਵੀ ਆਪਾਂ ਲੋਕ ਟਾਇਲ ਲਾ ਦਈਏ?
ਵੀਰੇ ਲੌਂਗ ਟਾਈਮ ਦਾ ਵੀ ਮੈਂ ਪਹਿਲਾਂ ਲੋਕ ਟਾਇਲ ਬਾਰੇ ਸੋਚਿਆ ਸੀਗਾ ਲਾਉਣ ਵਾਸਤੇ, ਠੀਕ ਆ, ਉਹ ਬਜਟ ਦੇਖਿਆ ਜਦੋਂ, ਉੱਥੇ ਉਹ ਮਤਲਬ ਕਿ ਉੱਥੇ ਹੀ ਗੱਲ ਬਣ ਗਈ।
ਠੀਕ ਹੈ ਜੀ। ਠੀਕ ਹੈ ਬਾਈ।
ਹਾਂ।
ਫਿਰ ਇਹ ਬਾਈ ਮੰਨ ਕੇ ਚਲੋ ਤੁਸੀਂ ਪਹਿਲਾਂ ਕਾਊਂਟਿੰਗ ਕੀਤੀ ਵੀ ਇਹ ਸਾਨੂੰ ਕੀ ਰੇਟ ਪਊ ਜਾਂ ਕਿਵੇਂ ਤੁਹਾਡਾ?
ਹਾਂ ਵੀਰੇ, ਮੈਂ ਟਰਾਈ ਵਗੈਰਾ ਕਰਕੇ ਮੈਂ ਫੇਰ ਮੈਂ ਗੋਰਾ ਬਾਈ ਉਹਨਾਂ ਕੋਲ ਗਿਆ ਸੀ, ਗੋਰਾ ਟਾਇਲਾਂ ਵਾਲੇ ਕੋਲ ਸੀਗੇ।
ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਨੇ ਵਿਚਾਰਿਆਂ ਨੇ ਉਹਨੇ ਇੱਕ ਬਜਟ 'ਚ ਹੀ ਮੇਰਾ ਇਹ ਸਾਰਾ।
ਕਹਿੰਦਾ ਉਹਦਾ ਤੁਹਾਡਾ ਪਹਿਲਾਂ ਅੰਦਰ ਤੇ ਇੱਥੇ ਲਾਉਣ ਦੀ ਸਲਾਹ ਸੀ ਵੀ ਇੱਥੇ ਫਲੋਰ ਟਾਇਲ ਲਾ ਲਈਏ, ਅੰਦਰ 2x4 ਦਾ ਉਹ ਲਾ ਦਈਏ ਜਿਹੜਾ ਟਾਇਲ ਦਾ ਡਿਜ਼ਾਈਨ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਪਹਿਲਾਂ ਮੇਰੇ ਇੰਨੇ ਕੁ ਲਾਉਣ ਦੀ ਸਲਾਹ ਸੀ, ਫਿਰ ਪਹਿਲਾਂ ਮੈਂ ਬਾਹਰ ਲਾਫ ਟਾਇਲ ਲਾਉਣ ਦੀ ਸਲਾਹ ਸੀਗੀ।
ਠੀਕ ਹੈ।
ਫਿਰ ਮੈਂ ਜਦੋਂ ਟਰਾਈ ਵਗੈਰਾ ਕਰਕੇ,
ਫਿਰ ਕਹਿੰਦਾ ਉਹਦਾ ਵੀ ਹਾਂ, ਜਿਵੇਂ ਆਪਾਂ ਬਜਟ ਬਣਾ ਲੈਂਦੇ ਹਾਂ ਇੱਕ ਘਰ ਦਾ ਵੀ ਇੰਨੇ ਪੈਸੇ ਲਾਉਣੇ,
ਹਾਂ, ਮੈਂ ਬਜਟ ਬਣਾ ਕੇ ਦੇਖਿਆ ਵੀ ਯਾਰ ਉੱਥੇ ਹੀ ਗੱਲ ਬਣ ਗਈ।
ਤੁਸੀਂ ਰੇਟ ਵਗੈਰਾ ਪਤਾ ਕੀਤਾ ਇੰਨਾ ਏਰੀਆ ਬਣਦਾ, ਉਹ ਕਹਿੰਦੇ ਵੀ ਇੰਨੇ 'ਚ ਹੀ ਲੱਗ ਜੂਗਾ।
ਹਾਂਜੀ, ਉਹ ਕਹਿੰਦੇ ਇੰਨੇ 'ਚ ਹੀ ਸਾਰ ਲੱਗ ਗਿਆ।
ਐਲੀਵੇਸ਼ਨ ਤੇ ਵੀ ਲਿਆਂਦੀ ਹੈ ਬਾਈ, ਹਨਾ?
ਹਾਂਜੀ ਹਾਂਜੀ।
ਐਲੀਵੇਸ਼ਨ ਤੇ ਵੀ ਲੱਗੀ ਹੈ ਟਾਇਲ ਬਾਈ। ਵਾਸ਼ਰੂਮ ਵਾਲੀ ਵੀ ਬਾਈ ਵਿੱਚੇ ਕਹਿੰਦਾ ਉਹਦਾ ਕਿੰਨਾ ਕੁ ਬਜਟ ਆ ਗਿਆ ਤੇ ਸਟੋਰ ਆ ਗਿਆ ਬਾਈ, ਆਪਾਂ ਰਹਿ ਗਏ ਸੀ ਸਟੋਰ ਵਧਾ ਲਈਏ, ਸਟੋਰ ਤੋਂ ਬਾਅਦ ਸਟੋਰ ਆ ਗਿਆ ਛੋਟਾ ਜਿਹਾ।
ਹਾਂ ਇਹ ਵਾਸ਼ਰੂਮ ਹੈ।
ਕਹਿੰਦਾ ਹਰ ਇੱਕ ਸਹੂਲਤ ਵਾਲਾ ਘਰ ਹੈ। ਤੇ ਬਾਈ ਇਹ ਜੇ ਆਪਾਂ ਕਹਿ ਦਈਏ ਵੀ ਪਲਾਸਟਰ ਹੋ ਗਿਆ ਤੇ ਠੇਕੇ ਤੇ ਬਣਵਾਇਆ ਬਾਈ?
ਹਾਂਜੀ ਠੀਕ ਹੈ।
ਠੇਕੇ ਤੇ ਬਣਵਾਇਆ ਤੇ ਪਲਾਸਟਰ ਹੋ ਗਿਆ ਬਾਈ, ਤੇ ਟਾਇਲ ਆ ਗਈ, ਫਲੋਰ ਟਾਇਲ ਹੋ ਗਈ ਬਾਈ, ਉਹਦੇ ਬਾਹਰ ਜਿਹੜੇ ਕੁਛ ਰਹਿੰਦੀ ਹੈ ਲੱਗਣ, ਇੱਥੇ ਹੋ ਗਈ ਟਾਇਲ। ਹੁਣ ਤੱਕ ਬਜਟ ਦੀ ਗੱਲ ਕਰੀਏ ਬਾਈ, ਜਿਵੇਂ ਆਪਣੇ ਭਰਾ ਜਾਣਨਾ ਚਾਹੁੰਦੇ ਨੇ, ਇੱਕ ਮੋਟਾ ਜਿਹਾ ਆਈਡੀਆ ਦੱਸ ਦਿਓ ਸਾਨੂੰ, ਉਹਨਾਂ ਨੂੰ ਇੱਕ ਆਈਡੀਆ ਜਿਹਾ ਆ ਜਾਂਦਾ ਲੱਖ 2 ਲੱਖ ਤੇ ਉੱਧਰ ਵੀ ਹੋ ਜਾਂਦਾ ਕੋਈ ਦਿੱਕਤ ਨਹੀਂ, ਕੋਈ ਕਈ ਵਾਰੀ ਨਿਉ ਵਾਲੀ ਨੂੰ ਵੀ ਚੱਕ ਲੈਂਦਾ ਬੰਦਾ।
ਹਾਂਜੀ ਹਾਂਜੀ ਹਾਂਜੀ। ਨਾ ਨਾ, ਠੀਕ ਹੈ।
ਕਿੰਨਾ ਕੁ ਬਾਈ ਲੱਗ ਗਿਆ ਹੋਣਾ ਹੁਣ ਤੱਕ
ਹੁਣ ਤੱਕ 17 ਕੁ ਲੱਖ ਰੁਪਏ ਲੱਗ ਗਿਆ।
ਤੁਹਾਡਾ ਬਾਈ? ਆਪ ਐਸਟੀਮੇਟ ਆਪਦੇ ਹਿਸਾਬ ਨਾਲ ਕਰਵਾਇਆ ਸਾਰਾ ਦੇਖ ਰੇਖ 'ਚ ਕਰਵਾਇਆ ਹੋਣਾ।
ਹਾਂਜੀ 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 ਸਰ। ਹਾਂਜੀ ਹਾਂਜੀ।
ਠੀਕ ਹੈ। ਤੇ ਭਰਾ 17 ਕੁ ਲੱਖ ਰੁਪਏ ਬਾਈ ਹੋਰੀ ਕਹਿੰਦੇ ਵੀ ਹੁਣ ਤੱਕ 1400 ਸਕੁਅਰ ਫੁੱਟ ਏਰੀਆ ਤੇ ਲੱਗਿਆ ਹੈ ਨਾ ਬਾਈ।
ਹਾਂਜੀ ਹਾਂਜੀ।
ਤੇ ਚਾਰ ਦੀਵਾਰੀ ਬਾਹਰ ਬਾਈ, ਉੱਧਰ ਵੀ ਵਾਸ਼ਰੂਮ ਵਗੈਰਾ?
ਹਾਂ ਵੀਰੇ, ਦੋ ਇੱਧਰ ਵਾਸ਼ਰੂਮ ਇੱਕ।
ਅੱਛਾ, ਬਾਹਰ ਵਾਸ਼ਿੰਗ ਏਰੀਆ ਦੇ ਵਾਸ਼ਰੂਮ ਅਲੱਗ ਤੋਂ ਵੀ ਦੇਦਾ, ਕਈ ਵਾਰੀ ਬਾਹਰ ਆਪਾਂ ਯੂਜ਼ ਕਰਨਾ ਹਨਾ।
ਹਾਂਜੀ ਹਾਂਜੀ। ਹਾਂ ਹਾਂਜੀ।
ਤੇ ਦੋਸਤੋ, ਕਿਵੇਂ ਲੱਗਿਆ 1400 ਸਕੁਅਰ ਫੁੱਟ ਦਾ ਇਹ ਘਰ? ਵੀਡੀਓ ਨੂੰ ਸ਼ੇਅਰ ਕਰਨਾ ਜੀ। ਬਾਈ ਉਹਨਾਂ ਨੇ ਬਹੁਤ ਤਰੀਕੇ ਨਾਲ ਬਣਵਾਇਆ 35 ਬਾਈ 40 ਦੇ ਕਵਰਡ ਏਰੀਆ ਦੇ ਵਿੱਚ। ਤੇ ਜਿਵੇਂ ਕਿ ਆਪਾਂ ਦਿਖਾਇਆ ਤੁਹਾਨੂੰ ਸਾਰਾ ਘਰ, ਜਿੰਨਾ ਕਿ ਇਹਦਾ ਕੰਮ ਹੈ ਬਾਈ ਉਹਨਾਂ ਨੇ ਦੱਸਿਆ ਆਪਾਂ ਨੂੰ ਖਰਚਾ। ਤੇ ਵੀਡੀਓ ਨੂੰ ਸ਼ੇਅਰ ਕਰਨਾ ਜੀ। ਐਦਾਂ ਆਪਾਂ ਹਰ ਰੋਜ਼ ਨਵੇਂ ਬਣਦੇ ਘਰ ਤੁਹਾਡੇ ਵਾਸਤੇ ਲੈ ਕੇ ਆਉਣੇ ਆ, ਘੱਟ ਬਜਟ ਦੇ, ਕੋਈ ਜ਼ਿਆਦਾ ਬਜਟ ਦਾ ਹੁੰਦਾ, ਕਿਉਂਕਿ ਆਪਣੇ ਭਰਾ ਜਿਹੜੇ ਘਰ ਬਣਾਉਣਾ ਚਾਹੁੰਦੇ ਬਾਈ, ਆਪਣੀ ਵੀਡੀਓ ਤੋਂ ਉਹਨਾਂ ਨੂੰ ਕੁਛ ਨਾ ਕੁਛ ਦੇਖਣ ਨੂੰ ਮਿਲੇ ਵਧੀਆ, ਤੇ ਉਹ ਆਪਣੇ ਘਰ ਦੇ ਵਿੱਚ ਬਣਾਉਣ ਦੇ ਵਿੱਚ ਕੁਛ ਨਾ ਕੁਛ ਮਦਦ ਹੋ ਸਕੇ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਮਦਦ ਇਹ ਬਾਈ, ਕੁਛ ਬੰਦਾ ਦੇਖ ਲੈਂਦਾ ਮੇਰਾ ਡਿਜ਼ਾਈਨ, ਕਈ ਵਾਰੀ ਬਾਈ ਨਕਸ਼ਾ ਨਹੀਂ ਬਣਵਾ ਸਕਦਾ ਬੰਦਾ ਨਾ, ਉਹ ਬੰਦਾ ਇਹ ਦੇਖ ਲੈਂਦਾ ਵੀ ਮੈਂ ਵੀ ਯਾਰ ਬਾਈ ਵਾਂਗੂ ਡਿਜ਼ਾਈਨ ਕਰਵਾ ਲਾਂ, ਕਿਸੇ ਦਾ ਭਲਾ ਹੁੰਦਾ।
ਹਾਂਜੀ ਹਾਂਜੀ। ਹਾਂ ਹਾਂ ਹਾਂ, ਨਾ ਨਾ, ਫਾਇਦਾ ਹੋਇਆ।
ਤੇ ਵੀਡੀਓ ਸ਼ੇਅਰ ਕਰਨਾ ਦੋਸਤੋ, ਤੇ ਇਦਾਂ ਦੀਆਂ ਨਵੀਂ ਬਣਦੀਆਂ ਕੋਠੀਆਂ ਦੇਖਣ ਵਾਸਤੇ ਆਪਣੇ Sukhmaan Korala YouTube channel, Facebook page, Instagram page ਨੂੰ ਜ਼ਰੂਰ ਫੋਲੋ ਕਰ ਲਿਓ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।